ਮੇਰਾ ਨਾਮ ਕੇਸ਼ ਕੁਮਾਰ ਹੈ ਜੀ ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਨੇ ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ ਤੁਸੀਂ ਕਿੱਥੇ ਹੋ ਮੈਂ ਜਸਟ ਪਿੱਛੇ ਸੀਗਾ ਆ ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ ਕਹਿੰਦਾ ਦੱਸੋ ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮਰੇ ਦੱਸੋ ਇੰਨੀ ਗੱਲ ਕਹਿ ਕੇ ਉਹਨੂੰ ਜਫਾ ਪਾਇਆ ਵਾ ਔਰ ਉਹਨੂੰ ਹੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ ਉੱਥੇ ਅਹੀ ਲੰਮੇ ਪਾਤਾ ਇਹਨੂੰ ਉੱਥੇ ਦੇ ਕੋਈ ਵੈਪਨ ਵੀ ਖੋਇਆ ਵਾ ਵੈਪਨ ਵੀ ਸੀ ਇਹ ਸਾਹ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਉਹ ਸਾਡਾ ਡੀਵੀਆਰ ਵੀ ਲੈ ਗਏ ਆ ਤੇ ਹੱਥ ਤੇ ਛੱਡ ਮੇਰੇ ਹੱਥ ਤੇ ਛੱਡ ਉਹਦੇ ਕੋਲੋਂ ਵੈਪਨ ਖੋਹਦੇ ਆਣ ਲੱਗੀ ਆ ਵੈਪਨ ਵੱਜਾਏ ਮੇਰੇ ਪੁੱਠਾ ਕਿਹਨੂੰ ਜੋਗੇ ਤੁਹਾਡੇ ਬੱਚੇ ਵੀ ਬੇਬੇਰੀ ਨੇ ਤੁਹਾਡੀ ਵੀ ਜਾਨ ਬਚ ਗਈ ਮੇਰੇ ਬੱਚੇ ਦੀ ਦਿਲੈਨਾ ਪਰ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ ਇਸੀ ਨੂੰ ਕਿਦਾਂ ਦੇਖਦਾ ਤੁਸੀਂ ਕੋਈ ਫਰੋਤੀ ਆਈ ਹੋਵੇ ਕੋਈ ਕਾਲ ਆਈ ਹੋਵੇ ਕਿਸੇ ਨੇ ਧਮਕੀ ਆਈ ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ ਆਓ ਜੀ ਸਾਡੀ ਜਬਾਨਿਆਂ ਦੀ ਆਓ ਜੀ ਇੱਧਰ ਆਇਓ ਕਦੀ ਵੀ ਕਿਸੇ ਨੂੰ ਤੂਣੀ ਤੈਣੀ ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ ਸ਼ਾਇਦ ਸ਼ਾਇਦ ਰਾਗੀ ਵੀ ਹੋ ਸਕਦਾ ਮਤਲਬ ਬਹੁਤ ਜਿਆਦਾ ਗੋਲੀ ਚੱਲੀ ਤੇ ਜਖਮੀ ਹੋਏ ਨੇ ਤੇ ਭਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ ਥੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ ਅਸੀਂ ਮੌਕੇ ਤੇ ਪਹੁੰਚੇ ਆ ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਬੰਦਾ ਜ਼ਖਮੀ ਹੋਇਆ ਕਿਹੜਾ ਬੰਦਾ ਮਤਲਬ ਕਿੰਨੇ ਗੋਲੀ ਚਲਾਈ ਆ ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਫੜਾਂਗੇ ਕਿੰਨੇ ਬੰਦੇ ਇੱਕ ਹੀ ਬੰਦਾ ਪਤਾ ਲੱਗਾ ਜੀ ਉਹਨੂੰ ਨਹੀਂ ਮਿਲਿਆ ਆਪਾਂ ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ ਕੋਈ ਚਲਾਣ ਵਾਲਾ ਫੜਿਆ ਵੀ ਹੈ ਕੋਈ ਨਹੀਂ ਫਿਲਹਾਲ ਤੇ ਕੋਈ ਐਹੋ ਜੀ ਗੱਲ ਨਹੀਂ ਆ ਗਈ ਜੇ ਫੜਿਆ ਉਹ ਤੇ ਇਹ ਦੁਕਾਨ ਦਾ ਮਾਲਕ ਫੜਿਆ ਮਤਲਬ ਜੇ ਕੋਈ ਪਾਰਟ ਆਊਗਾ ਤਾਂ ਉਹਨਾਂ ਸੰਝਾ ਕਰ ਲਾਂਗੇ ਦੁਕਾਨ ਦਾ ਮਾਲਕ ਸੀ ਅੰਦਰ ਬੈਠਾ ਹੋਇਆ ਸੀ ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ ਉਹਦੇ بیٹے ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ ਉਹਨੇ ਮਦਦ ਕੀਤੀ ਹਾਂਜੀ ਸੀਸੀਟੀਵੀ ਮੈਨੂੰ ਕੋਈ ਮਿਲੀ ਨਹੀਂ ਪਰ ਉਹਦੇ بیٹے ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਮੈਂ ਫੜ ਲਿਆ ਉਹ ਬਾਕੀ ਯੂਨੀਵਰਸਿਟੀ ਚ ਚੱਲ ਰਹੀ ਹੈ ਜਿਹੜਾ ਉਸੇ ਉੱਪਰ ਹੈ